ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਇੱਕ ਬਹੁਤ ਹੀ ਦੁਖਦਾਈ ਖਬਰ ਤੁਹਾਡੇ ਸਾਰਿਆਂ ਲਈ ਲੈ ਕੇ ਹਾਜ਼ਰ ਹੋਏ ਹਾਂਗੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ nishu Deshwal ਬਾਰੇ, ਜਿਹੜਾ ਬਾਈ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਐਕਟਿਵ ਸੀਗਾ, ਤਾਂ YouTube ਦੇ ਉੱਪਰ ਵੀ ਉਹਦੇ ਆਪਾਂ ਨੂੰ ਡੇਲੀ ਬਲੌਗ ਵੇਖਣ ਨੂੰ ਮਿਲਦੇ ਸੀ ਤੇ ਨਾਲ ਹੀ Instagram ਤੇ ਰੀਲਾਂ ਵਗੈਰਾ ਅਪਲੋਡ ਕਰਦਾ ਰਹਿੰਦਾ ਸੀ ਟਰੈਕਟਰਾਂ ਦੀਆਂ। ਤਾਂ ਜਿਵੇਂ ਕਿ nishu Deshwal ਟਰੈਕਟਰਾਂ ਦੇ ਸਟੰਟ ਵਗੈਰਾ ਕਰਦਾ ਹੁੰਦਾ ਸੀਗਾ, ਜਿਵੇਂ ਕਿ ਪਹਿਲਾਂ ਬਹੁਤ ਸਾਰੇ ਆਪਣੇ ਪੰਜਾਬ ਦੇ ਨੌਜਵਾਨ ਹੋਏ ਨੇ, ਤੇ ਇੱਥੇ ਹੀ ਆਪਾਂ ਨੂੰ ਕੁਝ ਸਮਾਂ ਪਹਿਲਾਂ ਇੱਕ ਭਰਾ ਦੀ ਵੀ ਡੈਥ ਦੀ ਖਬਰ ਵੇਖਣ ਨੂੰ ਮਿਲੀ ਸੀਗੀ, ਜਿਹੜਾ ਕਿ ਇੱਕ ਮੇਲੇ ਤੇ ਮੁਕਾਬਲੇ ਦੇ ਦੌਰਾਨ ਉੱਥੇ ਟਰੈਕਟਰ ਦੇ ਹੇਠਾਂ ਹੀ ਆ ਕੇ ਉਸ ਦੀ ਮੌਤ ਹੋ ਗਈ ਸੀ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਇਸ ਬਾਈ ਦੀ ਵੀ ਅੱਜ ਮੌਤ ਹੋ ਚੁੱਕੀ ਹੈ ਤੇ ਮੌਤ ਦਾ ਅਸਲੀ ਕਾਰਨ ਹੈ ਕਿ ਇਹ ਬਾਈ ਵੀ ਆਪਣੇ ਟਰੈਕਟਰ ਦੇ ਨਾਲ ਸਟੰਟ ਕਰ ਰਿਹਾ ਸੀ। ਜਿਵੇਂ ਕਿ ਤੁਸੀਂ ਆਪਣੇ ਸਕਰੀਨ ਤੇ ਵੀਡੀਓ ਦੇ ਵਿੱਚ ਵੇਖ ਪਾ ਰਹੇ ਹੋਗੇ ਕਿ 855 ਟਰੈਕਟਰ ਨੂੰ ਜਦੋਂ ਇਹ ਮੂਹਰੋਂ ਖੜਾ ਕਰਦਾ ਤਾਂ ਉਹ ਟਰੈਕਟਰ ਪਿੱਛੇ ਹੀ ਪਲਟ ਜਾਂਦਾ ਤੇ ਇਸ ਬਾਈ ਨੂੰ ਵਿੱਚ ਹੀ ਪਚੀੜ ਲੈਂਦਾ, ਤੇ ਇਸ ਕਰਕੇ ਇਸ ਬਾਈ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬਹੁਤ ਹੀ ਭਿਆਨਕ ਤੇ ਦਰਦਨਾਕ ਮੌਤ ਹੋਈ ਹੈ। ਤੇ ਬਾਕੀ ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕੀ ਤੁਸੀਂ ਸਰਕਾਰਾਂ ਦੇ ਨਾਲ ਸਹਿਮਤ ਹੋ, ਕਿਉਂਕਿ ਉਹ ਇਸ ਚੀਜ਼ ਦੇ ਉੱਪਰ ਬੈਨ ਲਗਾਉਣਾ ਚਾਹੁੰਦੀਆਂ ਨੇ, ਤੇ ਤੁਹਾਡੀ ਕੀ ਰਾਏ ਹੈ ਇਸ ਦੇ ਉੱਪਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵੀਡੀਓਜ਼ ਦੇਖਣ ਦੇ ਲਈ।